ਕਬੀਰ ਸੰਤ ਨਾ ਛਾਡੈ ਸੰਤਈ। ਸੰਤਈ ਦੇ ਅਰਥ ਨੇ ਸ਼ਾਂਤ ਸੁਭਾਅ। ਜਿਹੜੀ ਰੱਬੀ ਰੂਹ ਹੈ, ਉਹ ਕਦੇ ਵੀ ਆਪਣਾ ਸ਼ਾਂਤ ਸੁਭਾਅ ਨਹੀਂ ਛੱਡਦੀ। ਤੇ ਮਹਾਰਾਜ ਨੇ ਇਹ ਵੀ ਕਿਹਾ ਵੀ ਇੰਨਾ ਕੁ ਵੀ ਸ਼ਾਂਤ ਨਹੀਂ ਰਹਿਣਾ ਕਿ ਵੀ ਜਿਹੜਾ ਮਰਜ਼ੀ ਆਏ ਤੇ ਤੁਹਾਡੇ ਦੋ ਚਪੇੜਾਂ ਧਰ ਜੇ। ਮਹਾਰਾਜ ਨੇ ਦੋਵੇਂ ਬਚਨ ਕਹੇ ਨੇ। ਜਿੱਥੇ ਗੁਰੂ ਸਾਹਿਬ ਨੇ ਆਖਿਆ ਵੀ ਕਿਸੇ ਦਾ ਹੱਕ ਰੱਖਣਾ ਨਹੀਂ, ਤੇ ਉੱਥੇ ਗੁਰੂ ਸਾਹਿਬ ਨੇ ਇਹ ਵੀ ਆਖਿਆ ਹੈ, ਜ਼ਫਰਨਾਮਾ ਪੜ੍ਹ ਕੇ ਦੇਖੋ, ਨਾ ਕਿਸੇ ਨੂੰ ਆਪਣੇ ਹੱਕ ਤੇ ਡਾਕਾ ਮਾਰਨ ਦੇਣਾ ਤੇ ਨਾ ਕਿਸੇ ਦੇ ਹੱਕ ਤੇ ਡਾਕਾ ਮਾਰਨਾ ਹੈ। ਗੁਰੂ ਸਾਹਿਬ ਕਹਿੰਦੇ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ ਹੈ। ਉਹ ਕੌਣ ਹੈ? ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਸਾਹਿਬ ਜੀ ਦਿੱਲੀ ਦੇ ਚਾਂਦਨੀ ਚੌਂਕ ਤੇ ਪਹੁੰਚਣ ਤੋਂ ਪਹਿਲਾਂ ਇਹ ਬਚਨ ਉਚਾਰਨ ਕਰ ਦਿੱਤੇ ਨੇ। ਤੇ ਜੇ ਗੁਰੂ ਸਾਹਿਬ ਨੇ ਉਚਾਰਨ ਕੀਤੇ ਤੇ ਸਤਿਗੁਰੂ ਜੀ ਔਰੰਗਜ਼ੇਬ ਦੇ ਕੋਲ ਜਾਣ ਸਮੇਂ ਗੁਰੂ ਸਾਹਿਬ ਡਰੇ ਨਹੀਂ। ਪਹਿਲਾਂ ਗੱਲ ਉਹ ਡਰ ਦੀ ਕਰਦੇ ਨੇ ਕਿ ਵੀ ਨਾ ਡਰਨਾ ਤੇ ਨਾ ਡਰਾਉਣਾ ਹੈ। ਜੇ ਗੁਰੂ ਸਾਹਿਬ ਨੇ ਬਾਣੀ ਵਿੱਚ ਆਖਿਆ ਵੀ ਨਾ ਡਰਨਾ ਤੇ ਨਾ ਡਰਾਉਣਾ, ਉਹ ਬ੍ਰਹਮ ਗਿਆਨੀ ਹੈ, ਤੋ ਇਹ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਵਿਆਖਿਆ ਕਰ ਗਏ ਨੇ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਮਨ ਨੂੰ ਕਹਿੰਦੇ ਮਨ ਹੀ ਡਰਦਾ, ਮਨ ਹੀ ਡਰਾਉਂਦਾ ਹੈ। ਗਿਆਨੀ ਤਾਹੇ ਬਖਾਨ, ਉਹ ਕੌਣ ਹੈ? ਉਹ ਹੈ ਬ੍ਰਹਮ ਗਿਆਨੀ। ਤੇ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸੰਤ ਨਾ ਛਾਡੈ ਸੰਤਈ। ਇਤਿਹਾਸ ਤੁਸੀਂ ਸੁਣਿਆ ਜੀਵਨ ਬਾਬਾ ਨਿਧਾਨ ਸਿੰਘ ਜੀ ਦਾ। ਮੈਂ ਬਾਬਾ ਕਹਿਤਾ ਹੈ, ਕਈ ਕਹਿਣਗੇ ਸੰਤ ਨਹੀਂ ਕਹਿੰਦਾ। ਬਾਬਾ ਵੀ ਕੋਈ ਛੋਟਾ ਲਫ਼ਜ਼ ਨਹੀਂ ਹੈ, ਬਾਬਾ ਨਾਮ ਕਮਾਈ ਦਾ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਕਬੀਰ ਸਾਹਿਬ ਕਹਿੰਦੇ, ਕਬੀਰ ਸੰਤ ਨਾ ਛਾਡੈ ਸੰਤਈ। ਪਿੰਡ ਨਡਾਲੋ, ਤਹਿਸੀਲ ਗੜ੍ਹਸ਼ੰਕਰ ਤੇ ਜ਼ਿਲ੍ਹਾ ਹੁਸ਼ਿਆਰਪੁਰ। ਬਾਬਾ ਉੱਤਮ ਸਿੰਘ ਜੀ ਦੇ ਘਰ ਤੇ ਮਾਤਾ ਗੁਲਾਬ ਕੌਰ ਜੀ ਦੀ ਕੁੱਖ ਤੋਂ ਇਹਨਾਂ ਦਾ ਜਨਮ ਹੋਇਆ ਸੀ। ਜੇ ਮੈਂ ਨਹੀਂ ਭੁੱਲਦਾ ਤੇ ਉਹ ਤਰੀਕ ਸੀ 1882, 4 ਅਗਸਤ 1947 ਨੂੰ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਸਮਾਂ ਆਪਣੀ ਚਾਲੇ ਤੁਰਦਾ ਹੈ ਤੇ ਇਹਨਾਂ ਦੀ ਮੁਲਾਕਾਤ, ਇਹਨਾਂ ਦੇ ਉੱਪਰ ਜਿਹੜਾ ਪ੍ਰਭਾਵ ਪੈਂਦਾ ਉਹ ਸੀ ਮਹਾਨ ਸ਼ਖਸੀਅਤ ਬਾਬਾ ਦੀਵਾਨ ਸਿੰਘ ਜੀ। ਉਹਨਾਂ ਗੁਰਮੁਖਾਂ ਦੀ ਇਹਨਾਂ ਸੰਗਤ ਕੀਤੀ।
ਉਹਨਾਂ ਦੀ ਸੰਗਤ ਕਰਦਿਆਂ ਕਰਦਿਆਂ ਬੱਚੇ ਨੂੰ ਵੀ ਆਪਾਂ ਵੇਖੋ ਪ੍ਰੇਰਨਾ ਦਿੰਨੇ ਆ। ਇੱਥੇ ਸਕੂਲ ਵਿੱਚ ਖਾਲਸਾ ਸਕੂਲ ਸਟਾਕਟਨ ਆਪਣੇ ਬੱਚਿਆਂ ਨੂੰ ਆਪਾਂ ਲੈ ਕੇ ਆਉਂਦੇ ਹਾਂ ਤੇ ਉਹਦਾ ਕਾਰਨ ਇਹ ਹੈ ਵੀ ਜਿਵੇਂ ਜਿਵੇਂ ਬੱਚੇ ਸਕੂਲ ਆਉਂਦੇ ਨੇ ਤੇ ਉਹਨਾਂ ਦੇ ਉੱਪਰ ਪੜ੍ਹਾਉਣ ਵਾਲਿਆਂ ਦਾ ਤੇ ਵਿੱਦਿਆ ਦਾ, ਸ਼ਖਸੀਅਤ ਦਾ ਪ੍ਰਭਾਵ ਪੈਂਦਾ ਹੈ। ਹੁਣ ਇਹਨਾਂ ਦੀ ਸ਼ਖਸੀਅਤ ਦਾ ਪ੍ਰਭਾਵ ਪਿਆ, ਉਹ ਕਹਿੰਦੇ ਤੁਸੀਂ ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਔਰ ਬਾਬਾ ਦੀਵਾਨ ਸਿੰਘ ਜੀ ਦੀ ਸੰਗਤ ਕੀਤੀ। ਜਦੋਂ ਸੰਗਤ ਆਪਾਂ ਰੱਬੀ ਰੂਹਾਂ ਦੀ ਕਰਾਂਗੇ, ਇਸੇ ਲਈ ਜਦੋਂ ਸਾਰੀ ਅਰਦਾਸ ਕਰਦੇ ਆ ਨਾ, ਅਖੀਰ ਵਿੱਚ ਆਉਂਦਾ ਸੇਈ ਪਿਆਰੇ ਮੇਲ। ਇਹ ਤਾਂ ਹੀ ਅਰਦਾਸ ਵਿੱਚ ਲਫ਼ਜ਼ ਪੰਥ ਨੇ ਐਡ ਕੀਤੇ ਨੇ ਵੀ ਉਹਨਾਂ ਪਿਆਰਿਆਂ ਦਾ ਗੁਰੂ ਸਾਹਿਬ ਜੀ ਮੇਲ ਕਰਾਇਓ, ਵੀ ਜਦੋਂ ਉਹਨਾਂ ਨੂੰ ਮਿਲੀਏ ਤੇ ਤੁਸੀਂ ਚੇਤੇ ਆਵੋ, ਤੇ ਜਦੋਂ ਰੱਬ ਚੇਤੇ ਆਏਗਾ ਜੀਵਨ ਵਿੱਚ ਚੜ੍ਹਦੀ ਕਲਾ ਹੋਏਗੀ, ਤੇ ਚੜ੍ਹਦੀ ਕਲਾ ਜਦੋਂ ਹੋਏਗੀ ਤੇ ਉਦੋਂ ਆਪਾਂ ਸਰਬੱਤ ਦਾ ਭਲਾ ਮੰਗਾਂਗੇ। ਔਰ ਇਹਨਾਂ ਦੀ ਸੰਗਤ ਕਰਦੇ ਹੀ ਇਹਨਾਂ ਨੇ ਹੌਲੀ ਹੌਲੀ ਫਿਰ ਇਹ ਝਾਂਸੀ ਵਿਖੇ ਫੌਜ ਵਿੱਚ ਭਰਤੀ ਹੋਏ। ਢਾਡੀ ਸਿੰਘਾਂ ਨੇ ਤੁਹਾਨੂੰ ਸੁਣਾਇਆ ਹੋਣਾ, ਪਰ ਮੈਨੂੰ ਗੁਰਮੁਖਾਂ ਵੱਲੋਂ ਸੰਗਤ ਵਿੱਚੋਂ ਬੇਨਤੀ ਹੁਕਮ ਹੋਇਆ ਵੀ ਥੋੜ੍ਹਾ ਜਿਹਾ ਤੁਸੀਂ ਜ਼ਰੂਰ ਬੋਲਿਓ। ਹੁਣ ਬਾਬਾ ਨਿਧਾਨ ਸਿੰਘ ਜੀ ਕੁਝ ਸਮਾਂ ਫੌਜ ਵਿੱਚ ਰਹੇ ਨੇ, ਝਾਂਸੀ ਰਸਾਲਾ ਨੰਬਰ 5 ਪਲਟਨ ਵਿੱਚ ਨੌਕਰੀ ਕਰਦਿਆਂ ਕਰਦਿਆਂ ਹੁਣ ਜਿਹੜੀ ਅਧਿਆਤਮਕ ਜਿਹੜੀ ਅੰਦਰੋਂ ਅਵਸਥਾ ਬਣੀ ਨਾ, ਖਿਆਲ ਆਇਆ ਵੀ ਕਿਉਂ ਨਾ ਗੁਰੂ ਦੇ ਧਾਮਾਂ ਦੇ, ਗੁਰੂ ਕੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕੀਤੇ ਜਾਣ। ਦਰਸ਼ਨ ਸੰਗਤਾਂ ਅੱਜ ਵੀ ਕਰਦੀਆਂ ਨੇ, ਆਪਾਂ ਨੂੰ ਪਤਾ ਹੈ, ਸਾਰੇ ਆਪਾਂ ਗੁਰਧਾਮਾਂ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਔਰ ਇੱਛਾ ਮਨ ਵਿੱਚ ਇਹ ਹੋਈ ਵੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਉੱਥੇ ਪਹੁੰਚਦੇ ਨੇ। ਉੱਥੇ ਪਹੁੰਚ ਕੇ ਇਹਨਾਂ ਨੇ ਫਿਰ ਜਦੋਂ ਸੰਗਤ ਜਿਹੜੀ ਆ ਰਹੀ ਸੀ ਅੱਤ ਦੀ ਗਰਮੀ ਗੋਦਾਵਰੀ ਤੋਂ, ਇਹਨਾਂ ਗਾਗਰ ਕਹਿ ਲਓ ਜਾਂ ਕੋਈ ਬਰਤਨ ਕਹਿ ਲਓ, ਜਲ ਦਾ ਭਰ ਕੇ ਲਿਆਉਣਾ ਤੇ ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਜਲ ਛਕਾਉਣਾ, ਜਲ ਦੀ ਸੇਵਾ ਕਰਨੀ। ਜਲ ਛਕਾਉਂਦਿਆਂ ਛਕਾਉਂਦਿਆਂ ਬਾਣੀ ਵਿੱਚ ਬੜੀਆਂ ਉਦਾਹਰਨਾਂ ਨੇ। ਅਨਕ ਭਾਂਤ ਕਰ ਸੇਵਾ ਕਰੀਐ, ਸਾਚਾ ਨਾਵਣ ਗੁਰ ਕੀ ਸੇਵਾ। ਗੁਰੂ ਦੀ ਬਾਣੀ ਨੂੰ ਸੁਣਨਾ ਵੀ ਸੇਵਾ ਆ। ਜਿੰਨੇ ਤੁਸੀਂ ਬੈਠੇ ਹੋ ਨਾ, ਇਹ ਤੁਸੀਂ ਸੇਵਾ ਕਰ ਰਹੇ ਹੋ। ਬਾਣੀ ਸੁਣਨੀ ਵੀ ਸੇਵਾ ਹੈ। ਅਨਕ ਭਾਂਤ ਕਰ ਸੇਵਾ ਕਰੀਐ। ਹੁਣ ਬੈਠੇ ਨੇ ਰਸਤੇ ਵਿੱਚ ਜਲ ਛਕਾ ਰਹੇ ਨੇ। ਜਿਹੜੀ ਸੰਗਤ ਰਾਸ਼ਨ ਸਿੱਧਾ ਲੈ ਕੇ ਆ ਰਹੀ ਹੈ ਨਾ ਲੰਗਰ ਵਾਸਤੇ, ਤੇ ਬਾਬਾ ਜੀ ਨੂੰ ਵੀ ਕੁਝ ਸੰਗਤਾਂ ਰਾਸ਼ਨ ਪਾਣੀ ਦੇਣ ਲੱਗ ਪਈਆਂ, ਛੋਲੇ, ਉਹਨਾਂ ਨੂੰ ਉਬਾਲਣਾ, ਘੁੰਗਣੀਆਂ ਬਣਾ ਕੇ ਨਾਲੋਂ ਨਾਲ ਜਲ ਦੇ ਫਿਰ ਉਹ ਵੀ ਵਰਤਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੁਣ ਜਿੱਥੇ ਸੇਵਾ ਕਰਨ ਵਾਲੇ ਨੇ, ਜਿੱਥੇ ਫੁੱਲ ਹੈ, ਫਿਰ ਕੰਡੇ ਤੇ ਹੁੰਦੇ ਹੀ ਨੇ ਨਾਲ। ਕੁਝ ਕੁ ਨੇ ਦੇਖਿਆ ਵੀ ਇਹ ਨਵਾਂ ਹੀ ਬਾਬਾ ਜਿਹਾ ਪੰਜਾਬ ਤੋਂ ਕਿਹੜਾ ਆ ਗਿਆ, ਇਹਨੇ ਆਪਣਾ ਨਵਾਂ ਹੀ ਕੰਮ ਸ਼ੁਰੂ ਕਰ ਲਿਆ। ਮਨ ਦੇ ਵਿੱਚ ਜੈਲਸ, ਈਰਖਾ ਸ਼ੁਰੂ ਹੋ ਗਈ। ਜਿਨ੍ਹਾਂ ਦੇ ਮਨ ਵਿੱਚ ਹਉਮੈ, ਹੰਕਾਰ, ਈਗੋ ਸੀ, ਮਾਨ ਬੜਾ ਸੀ ਜਿਨ੍ਹਾਂ ਨੂੰ, ਉਹ ਕਹਿੰਦੇ ਵੀ ਇਹ ਤਾਂ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ ਇਹਨੇ। ਉੱਚੇ ਨੀਵੇਂ ਲਫ਼ਜ਼ ਤੱਕ ਬੋਲੇ। ਜਿਹੜੀ ਆਪਾਂ ਆਰੰਭ ਦੇ ਵਿੱਚ ਦੋ ਸ਼ਲੋਕ ਪੜ੍ਹੇ ਸੀ ਨਾ, ਕਬੀਰ ਸੰਤ ਨ ਛਾਡੈ ਸੰਤਈ। ਸੰਤ ਉਹ ਹੁੰਦਾ ਵੀ ਜਿਹਨੂੰ ਆਲਾ ਦੁਆਲਾ ਵਾਤਾਵਰਨ ਜਿੱਦਾਂ ਦਾ ਮਰਜ਼ੀ ਬਣ ਜੇ, ਉਹ ਆਪਣਾ ਸੁਭਾਅ ਨਹੀਂ ਛੱਡਦਾ। ਹੁਣ ਤੇ ਸਟੇਜ ਤੇ ਜੇ ਸੰਤ ਨਾ ਨਾ ਕਵੇ ਤੇ ਸੰਤ ਕਈ ਦਫਾ ਕੀਰਤਨ ਵੀ ਨਹੀਂ ਕਰਦਾ, ਵੀ ਸੰਤ ਨਾਲ ਆਖੇ ਹੀ ਨਹੀਂ ਮੈਨੂੰ। ਕਬੀਰ ਸੰਤ ਨਾ ਛਾਡੈ ਸੰਤਈ ਜੇ ਕੋਟਕ, ਕੋਟਕ ਕਰੋੜਾਂ, ਜੇ ਕੋਟਕ ਮਿਲੈ ਅਸੰਤ। ਅਸੰਤ ਕਹਿੰਦੇ ਨੇ ਨਾ ਸ਼ੁਕਰੇ ਬੰਦੇ, ਮੂਰਖ, ਵਿਕਾਰੀ ਬੰਦੇ। ਹੁਣ ਜਦੋਂ ਉਹਨਾਂ ਸੇਵਾ ਸ਼ੁਰੂ ਕੀਤੀ ਨਾ, ਕਈਆਂ ਨੇ ਆ ਕੇ ਬੜਾ ਉੱਚਾ ਨੀਵਾਂ ਬੋਲਿਆ। ਸਾਨੂੰ ਕੋਈ ਕਹਿ ਦੇ ਵੀ ਤੁਸੀਂ ਗੁਰਦੁਆਰੇ ਰੋਜ਼ ਲੰਗਰ ਛਕਣ ਜਾਂਦੇ ਹੋ, ਮੇਰੇ ਖਿਆਲ 'ਚ ਆਪਾਂ ਗੁਰਦੁਆਰਾ ਬਦਲ ਦੇਣਾ ਵੀ ਹੁਣ ਉੱਧਰ ਚੱਲਾਂਗੇ। ਮੈਂ ਨਹੀਂ ਕਹਿੰਦਾ ਨਾ ਜਾਓ, ਜਿੰਨੇ ਵੀ ਸਥਾਨ ਨੇ, ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਨਾ। ਵੈਸੇ ਮੇਰੀ ਕਈ ਗੱਲ ਨਾ ਲੋਕ ਜ਼ਿਆਦਾ ਘਰੋੜਦੇ ਆ, ਕਿਉਂਕਿ ਮੈਂ ਤਨਖਾਹ ਵਾਲਾ ਜੋ ਹੋਇਆ, ਸੰਗਤ ਦਾ ਮੈਂ ਗ੍ਰੰਥੀ ਸਿੰਘ ਹਾਂ, ਹਾਂ ਤਾਂ ਨੌਕਰੀ। ਬਾਹਰੋਂ ਪ੍ਰਚਾਰਕ ਕੋਈ ਜੋ ਮਰਜ਼ੀ ਕਹਿ ਦੇ, ਤੁਹਾਡੇ ਚੋਂ ਨਹੀਂ ਕੋਈ ਕੂਕਦਾ, ਖਿਮਾ ਕਰਿਓ। ਗੱਲ ਉਹੀ ਹੁੰਦੀ ਹੈ ਸੇਮ ਹੀ। ਬੇਨਤੀ ਕਰਾਂ, ਪਰ ਜੇ ਸਾਨੂੰ ਕੋਈ ਇੰਨਾ ਹੀ ਕਹਿ ਦੇ ਵੀ ਤੁਸੀਂ ਲੰਗਰ ਛਕਣ ਜਾਂਦੇ ਹੋ, ਆਪਾਂ ਹੋ ਸਕਦਾ ਬੇਇੱਜ਼ਤੀ ਮਹਿਸੂਸ ਕਰਕੇ ਨਾ ਆਈਏ, ਪਰ ਜਿਹੜਾ ਕਹਿੰਦਾ ਉਹਦੇ ਲਈ ਇਹ ਗੱਲ ਠੀਕ ਨਹੀਂ, ਉਹ ਗੁਰੂ ਦਾ ਦੇਣਦਾਰ ਹੈ। ਲੰਗਰ ਦੀ ਵੀ ਮਹਾਨਤਾ, ਜਿਹੜਾ ਲੰਗਰ ਸੰਗਤ ਬਣਾਉਂਦੀ ਹੈ, ਤੇ ਲੰਗਰ ਦੀ ਮਹਾਨਤਾ ਵੀ ਤੇ ਸੰਗਤ ਕਰਕੇ ਹੀ ਹੈ। ਲੰਗਰ ਬਣਾ ਕੇ ਰੱਖ ਦਿਓ, ਕੋਈ ਛਕਣ ਨਾ ਆਵੇ, ਕੀ ਕਰੋਗੇ? ਚੱਕ ਕੇ ਡਸਟਬਿਨ ਸੁੱਟਣਾ ਪਏਗਾ, ਕਿਸੇ ਦੇ ਕੰਮ ਨਹੀਂ। ਜੋ ਕੁਝ ਵੀ ਬਣਿਆ ਪਿਆ, ਜੇ ਸੰਗਤ ਆਉਂਦੀ ਹੈ ਤਾਂ ਲੰਗਰ ਦੀ ਮਹਾਨਤਾ ਹੈ। ਜੇ ਸੰਗਤ ਨਾ ਆਵੇ ਤੇ ਲੰਗਰ ਦੀ ਵੀ ਕੋਈ ਮਹਾਨਤਾ ਨਹੀਂ, ਕਿਉਂਕਿ ਛਕਣਾ ਹੀ ਨਹੀਂ ਕਿਸੇ ਨੇ। ਹੁਣ ਬਾਬਾ ਨਿਧਾਨ ਸਿੰਘ ਜੀ, ਮੈਂ ਸਿਰਫ ਉਦਾਹਰਨ ਦਿੱਤੀ ਹੈ, ਰੋਜ਼ ਐਦਾਂ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਕਈਆਂ ਨੂੰ ਈਰਖਾ, ਦਵੈਸ਼, ਬੜੇ ਉੱਚੇ ਨੀਵੇਂ ਲਫ਼ਜ਼ ਬੋਲੇ, ਝੱਲਣੇ ਬੜੇ ਮੁਸ਼ਕਲ ਹੁੰਦੇ, ਕਹਿਣਾ ਸੌਖਾ। ਕੁਝ ਕੁ ਮਨ ਦੇ ਵਿੱਚ ਨਿਰਾਸ਼ਤਾ ਜਿਹੀ ਆਈ। ਅਜੇ ਉਸ ਅਵਸਥਾ ਤੇ ਇਉਂ ਕਹਿ ਲਓ ਪਹੁੰਚੇ ਨਹੀਂ। ਲੋਕਾਂ ਦੇ ਬੋਲਾਂ ਨੇ ਮਨ ਵਿੱਚ ਨਿਰਾਸ਼ਤਾ ਲਿਆ ਦਿੱਤੀ। ਤੇ ਉਹ ਤਸਵੀਰ ਤੁਸੀਂ ਵੇਖੀ ਹੋਣੀ ਘਰਾਂ ਵਿੱਚ ਵੀ, ਬਾਬਾ ਜੀ ਚੌਂਕੜਾ ਮਾਰ ਕੇ ਬੈਠੇ ਰੇਲਵੇ ਸਟੇਸ਼ਨ ਤੇ, ਉਹ ਇੱਕ ਪ੍ਰਤੀਕ ਹੈ। ਜਾ ਕੇ ਨਾ ਰੇਲਵੇ ਸਟੇਸ਼ਨ ਤੇ ਬਹਿ ਗਏ ਕਿ ਵੀ ਜਿਹੜੀ ਟ੍ਰੇਨ ਆਏਗੀ ਉਹ ਚੜ੍ਹ ਕੇ ਟਿਕਟ ਲੈਣੀ ਤੇ ਪੰਜਾਬ ਜਾਣਾ ਵਾਪਸ, ਇੱਥੇ ਨਹੀਂ ਰਹਿਣਾ। ਵੀ ਲੋਕ ਸੇਵਾ ਨਹੀਂ ਕਰਨ ਦਿੰਦੇ।
ਉਹਨਾਂ ਦੇ ਜੀਵਨ ਵਿੱਚ ਮੈਂ ਪੜ੍ਹ ਰਿਹਾ ਸੀ, ਭਾਵੇਂ ਸਾਖੀਕਾਰਾਂ ਨੇ ਲਿਖਿਆ ਹੈ, ਆਪਾਂ ਭਾਵੇਂ ਕਹਿੰਦੇ ਵੀ ਇੱਕ ਵਾਰੀ ਬਾਬਾ ਨਿਧਾਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਨੇ ਦਰਸ਼ਨ ਦਿੱਤੇ, ਬਸ ਇੱਕੋ ਵਾਰੀ, ਫਿਰ ਦਿੱਤੇ ਹੀ ਨਹੀਂ ਮੁੜ ਕੇ। ਨਹੀਂ, ਜਿਹੜੇ ਬੰਦਗੀ ਵਾਲੇ ਆ, ਜਿਹੜੇ ਨਾਮ ਜਪਦੇ ਆ, ਉਹਨਾਂ ਦੀ ਸੁਰਤ ਦੇ ਵਿੱਚੋਂ ਤਾਂ ਰੱਬ ਕਦੀ ਭੁੱਲਦਾ ਹੀ ਨਹੀਂ ਹੈ, ਹਮੇਸ਼ਾ ਹੀ ਰਹਿੰਦਾ ਹੈ। ਆਪਾਂ ਕਹਿੰਦੇ ਆ ਨਾਮਦੇਵ ਜੀ ਨੂੰ 372 ਵਾਰੀ, ਕੀ ਫਿਰ 73 ਤੋਂ ਬਾਅਦ ਕਹਾਣੀ ਖਤਮ ਹੋ ਗਈ? ਨਹੀਂ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਾ। ਜਿਨ੍ਹਾਂ ਨੂੰ ਰੱਬ ਦਾ ਨਾਮ ਨਹੀਂ ਨਾ ਵਿਸਰਦਾ, ਉਹ ਸੰਸਾਰ ਵਿੱਚ ਵਿਰਲੇ ਵਿਰਲੇ ਨੇ, ਟਾਵੇਂ ਟਾਵੇਂ ਨੇ। ਗੁਰਮੁਖ ਰੋਮ ਰੋਮ ਹਰ ਧਿਆਵੇ। ਚੌਂਕੜਾ ਮਾਰ ਕੇ ਬੈਠੇ ਨੇ, ਟ੍ਰੇਨ ਦੀ ਵੇਟ ਕਰਦੇ ਨੇ ਵੀ ਕਦੋਂ ਆਏਗੀ। ਵਿਧੀ ਕੀ ਬਣੀ? ਸਾਖੀਕਾਰ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਖਿਅਤ ਰੂਪ ਦੇ ਵਿੱਚ, ਮੈਂ ਦੋਵੇਂ ਉਦਾਹਰਨਾਂ ਦੇ ਰਿਹਾ, ਪਰ ਇਉਂ ਕਹਿ ਲਓ ਵੀ ਅਨਭਵੀ ਖਿਆਲ ਕਹਿ ਲਓ, ਅੰਦਰ ਵਿਚਾਰ ਆਏ, ਕੋਈ ਆਵਾਜ਼ ਪਈ, ਇਲਾਮ ਹੋਇਆ। ਸਾਨੂੰ ਨਹੀਂ ਹੋ ਜਾਂਦਾ, ਆਪਾਂ ਜਦੋਂ ਬੈਠੇ ਹੁੰਨੇ ਆ, ਮਨ 'ਚ ਕਿਸੇ ਨੂੰ ਸੋਚਦੇ ਰਹਿੰਦੇ ਆ ਵੀ ਉਹਨੂੰ ਮਿਲਣਾ, ਉਹ ਕਦੋਂ ਆਏਗਾ, ਇੱਕਦਮ ਉਹਦਾ ਫੋਨ ਆ ਜਾਂਦਾ ਹੈ ਤੇ ਆਪਾਂ ਇੱਕਦਮ ਕਹਿੰਦੇ, ਤੈਨੂੰ ਮੈਂ ਹੁਣੇ ਯਾਦ ਕਰ ਰਿਹਾ ਸੀ। ਜੇ ਸਾਡੇ ਨਾਲ ਐਦਾਂ ਹੋ ਸਕਦਾ ਹੈ ਤੇ ਜਿਹੜੇ ਰੱਬ ਦੇ ਪਿਆਰੇ ਨੇ ਤੇ ਉਹਨਾਂ ਨਾਲ ਵੀ ਤੇ ਐਦਾਂ ਹੋ ਹੀ ਸਕਦਾ ਹੈ। ਆਵਾਜ਼ ਪਈ, ਨਿਧਾਨ ਸਿੰਘ ਜੀ ਕਿੱਧਰ ਚੱਲੇ ਹੋ, ਕਿੱਧਰ ਤਿਆਰੀ ਖਿੱਚ ਰਹੇ ਹੋ? ਸੇਵਾ ਉਹ ਹੁੰਦੀ ਹੈ ਜਿੱਥੇ ਲੋੜ ਹੋਵੇ। ਪੰਜਾਬ ਦੀ ਧਰਤੀ ਤੇ ਤਾਂ ਪਹਿਲਾਂ ਹੀ ਬੜੀਆਂ ਰਹਿਮਤਾਂ ਵਰਤ ਰਹੀਆਂ ਨੇ, ਇੱਥੇ ਲੋੜ ਹੈ, ਇੱਥੇ ਦੱਖਣੀ ਲੋਕ ਨੇ, ਨਾ ਸਮਝ ਬਹੁਤ ਲੋਕ ਨੇ ਜਿਨ੍ਹਾਂ ਨੂੰ ਅਜੇ ਪਤਾ ਨਹੀਂ। ਪੰਜਾਬ ਤੋਂ ਹੀ ਤੇ ਸੰਗਤ ਨੇ ਇੱਥੇ ਆਉਣਾ ਲੰਗਰ ਪ੍ਰਸ਼ਾਦੇ ਪਾਣੀ ਦੀ, ਉਹਨਾਂ ਨੂੰ ਲੋੜ ਹੈ ਤੇ ਤੁਸੀਂ ਇੱਥੇ ਰਹਿ ਕੇ ਸੇਵਾ ਕਰੋ। ਇਤਿਹਾਸਕਾਰ ਜਿਹੜੇ ਗੁਰਮੁਖਾਂ ਨੇ ਜੀਵਨ ਲਿਖਿਆ, ਕਹਿੰਦੇ ਉਸ ਸਮੇਂ ਬਾਬਾ ਨਿਧਾਨ ਸਿੰਘ ਜੀ ਮਨ ਹੀ ਮਨ ਵਿੱਚ ਕਹਿੰਦੇ, ਮਹਾਰਾਜ ਆਲੇ ਦੁਆਲੇ ਤੋਂ ਈਰਖਾ ਦਵੈਸ਼ ਬੜੀ ਝੱਲਣੀ ਪੈ ਰਹੀ ਹੈ। ਤੇ ਇੱਥੇ ਮੈਨੂੰ ਕਬੀਰ ਸਾਹਿਬ ਜੀ ਦੇ ਬਚਨ ਚੇਤੇ ਆਏ, ਮੈਂ ਤਾਂ ਉਦਾਹਰਨ ਦਿੱਤੀ ਹੈ। ਜਦੋਂ ਗੁਰੂ ਦੀ ਬਖਸ਼ਿਸ਼ ਹੋਈ ਹੋਵੇਗੀ, ਬਖਸ਼ਿਸ਼ ਕੀ ਹੋਣੀ ਵੀ ਕੀ ਗੱਲ, ਕੋਈ ਗੱਲ ਨਹੀਂ। ਸੰਤ ਉਹ ਹੁੰਦਾ ਹੈ ਭਾਵੇਂ ਉਹਦੇ ਆਲੇ ਦੁਆਲੇ ਕਰੋੜਾਂ ਹੀ ਅਸੰਤ ਨਾ ਸਮਝ ਲੋਕ। ਕਬੀਰ ਸਾਹਿਬ ਨੇ ਬੜਾ ਪਿਆਰਾ ਬਚਨ ਕਿਹਾ ਹੈ। ਕਬੀਰ ਸਾਹਿਬ ਜੀ ਕਹਿੰਦੇ, ਸੰਤ ਮਿਲੈ ਕਿਛ ਸੁਨੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸੰਤ ਮਿਲੇ, ਸੰਤ ਕੋਈ ਸਰੀਰ ਹੀ ਨਹੀਂ, ਸਰੀਰ ਤੱਕ ਨਾ ਸਹਿਮਤ ਹੋ ਜਿਓ। ਰੱਬੀ ਗੁਣ ਜਦੋਂ ਤੁਹਾਡੇ ਜੀਵਨ ਵਿੱਚ ਆ ਜਾਣ, ਤੇ ਉਹਨੂੰ ਜੀਵਨ ਦੇ ਵਿੱਚ ਧਾਰਨ ਕਰ ਲਓ। ਤੇ ਜਦੋਂ ਸੰਸਾਰ ਦੇ ਵਿੱਚ ਕੋਈ ਨਾ ਸ਼ੁਕਰਾ ਬੰਦਾ ਮਿਲ ਜੇ, ਔਗਣਾਂ ਵਾਲਾ, ਉਦੋਂ ਫਿਰ ਚੁੱਪ ਕਰ ਜਾਓ। ਮਿਲੈ ਅਸੰਤ ਮਸਟ ਕਰ ਰਹੀਐ, ਮਸਤ ਹੋ ਜਾਓ। ਕਬੀਰ ਸੰਤ ਨਾ ਛਾਡੈ ਸੰਤਈ, ਬਾਣੀ ਨਹੀਂ ਪੜ੍ਹੀ ਤੁਸੀਂ? ਮਹਾਰਾਜ ਕਹਿੰਦੇ ਜੇ ਕੋਟਕ ਮਿਲੈ ਅਸੰਤ, ਸੰਤ ਤਾਂ ਕਦੀ ਵੀ ਆਪਣਾ ਸ਼ਾਂਤ ਸੁਭਾਅ ਨਹੀਂ ਛੱਡਦਾ, ਭਾਵੇਂ ਆਲਾ ਦੁਆਲਾ ਜਿੱਦਾਂ ਦਾ ਮਰਜ਼ੀ ਹੋਵੇ। ਇੱਕ ਹੁੰਦੀ ਹੈ ਮਨ ਸਥਿਤੀ, ਇੱਕ ਹੁੰਦੀ ਹੈ ਪਰ ਸਥਿਤੀ। ਜੇ ਆਪਾਂ ਕਹੀਏ ਨਾ ਵੀ ਮਾਹੌਲ ਠੀਕ ਹੋਵੇਗਾ, ਨਾਮ ਜਪਿਆ ਕਰਾਂਗੇ। ਪੰਜਾਬ ਤੋਂ ਆਏ ਆਪਾਂ ਕਹਿੰਦੇ ਉੱਥੇ ਪ੍ਰਦੂਸ਼ਣ ਬਾਹਲਾ ਹੈ, ਚਾਰ ਚੁਫੇਰਿਓਂ ਗੱਡੀਆਂ ਦੀ ਪਾਂ ਪਾਂ ਬਹੁਤ ਹੈ, ਵੀ ਨਾਮ ਤਾਂ ਜਪ ਹੀ ਨਹੀਂ ਹੁੰਦਾ। ਤੇ ਜੇ ਹੁਣ ਗੁਰੂ ਪੁੱਛ ਲੇ ਵੀ ਅਮਰੀਕਾ ਵਿੱਚ ਰਹਿੰਦੇ ਆ, ਬੜੇ ਵਧੀਆ ਏਰੀਏ ਨੇ ਜਿੱਥੇ ਚਿੜੀ ਦੀ ਆਵਾਜ਼ ਵੀ ਨਹੀਂ ਆਉਂਦੀ, ਤੇ ਜੇ ਗੁਰੂ ਕਹੇ ਵੀ ਇੱਥੇ ਜਪ ਲਿਆ? ਗੁਰੂ ਸਾਹਿਬ ਕਹਿੰਦੇ ਮਾਹੌਲ ਜਿੱਦਾਂ ਦਾ ਮਰਜ਼ੀ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਦਾ ਮਾਹੌਲ ਜਿਹੜਾ ਉਹ ਠੀਕ ਨਹੀਂ ਸੀ। ਪ੍ਰਿਥੀ ਚੰਦ ਵੀ ਵਿਰੋਧੀ ਹੈ, ਮੌਕੇ ਦੀ ਹਕੂਮਤ ਵੀ ਵਿਰੋਧ ਕਰਦੀ ਹੈ, ਪਰ ਮਨ ਟਿਕਿਆ ਹੋਇਆ ਤੇ ਰੱਬ ਨਾਲ ਜੁੜੇ ਹੋਏ ਨੇ। ਜਿਹਦੀ ਮਨ ਸਥਿਤੀ ਹੈ ਨਾ, ਮਨ ਸਥਿਤੀ ਭਾਵ ਮਨ ਟਿਕਿਆ, ਬਾਹਰੋਂ ਜਿੱਦਾਂ ਦਾ ਮਰਜ਼ੀ ਮਾਹੌਲ ਹੋਵੇ ਉਹ ਜਪ ਹੀ ਲੈਂਦਾ ਹੈ। ਤੇ ਜੇ ਮਨ ਨਾ ਟਿਕਿਆ ਹੋਵੇ ਤੇ ਫਿਰ ਜਿੱਦਾਂ ਦਾ ਮਰਜ਼ੀ ਮਾਹੌਲ ਹੋਵੇ ਉਹ ਫਿਰ ਵੀ ਨਹੀਂ ਜਪ ਸਕਦਾ। ਕਬੀਰ ਸੰਤ ਨਾ ਛਾਡੈ ਸੰਤ, ਇੱਕ ਹੋਰ ਬਚਨ ਨੇ, ਸਹਿਣਸ਼ੀਲ ਸੰਤੰ ਸਮ ਮਿੱਤਰਸ ਦੁਰਜਨੈ ਨਾਨਕ ਭੋਜਨ ਅਨਿਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟ ਤੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨਾ ਇੱਕ ਰਾਗੀ ਸਿੰਘ ਹੋਏ ਨੇ, ਪਿਛਲੇ ਦਿਨੀਂ ਮੈਂ ਸ਼ਾਮ ਦੇ ਵਕਤ ਬੇਨਤੀ ਕੀਤੀ ਸੀ। ਬੜੀ ਰੱਬੀ ਰੂਹ ਬੰਦਗੀ ਵਾਲੀ ਮਹਾਨ ਕੀਰਤਨੀਏ, ਉਹਨਾਂ ਦਾ ਨਾਂ ਸੀ ਭਾਈ ਮਨਸਾ ਸਿੰਘ। ਉਹ ਕੀਰਤਨ ਕਰ ਰਹੇ ਨੇ ਔਰ ਮਹਾਰਾਜਾ ਰਣਜੀਤ ਸਿੰਘ ਆਇਆ ਤੇ ਉਹਨੇ ਬੜੇ ਪਿਆਰ ਦੇ ਨਾਲ ਕੀਰਤਨ ਸੁਣਿਆ। ਕੀਰਤਨ ਸੁਣਦਾ ਰਿਹਾ, ਨੇਤਰ ਬੰਦ ਨੇ ਤੇ ਸੁਣਦਿਆਂ ਸੁਣਦਿਆਂ ਹਰ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਨੇਤਰਾਂ ਦੇ ਵਿੱਚੋਂ ਗੰਗਾ ਜਲ ਵਹਿ ਤੁਰੀ। ਔਰ ਤਾਬਿਆ ਬੈਠੇ ਨੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਸੰਤ ਸਿੰਘ ਜੀ। ਸਮਾਪਤੀ ਹੋਈ ਤੇ ਰਾਜਾ ਸਾਹਿਬ ਬੜੇ ਬੈਰਾਗ ਵਿੱਚ, ਉਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਬਾਅਦ ਵਿੱਚ ਹੈੱਡ ਗ੍ਰੰਥੀ ਭਾਈ ਸੰਤ ਸਿੰਘ ਕਹਿੰਦੇ, ਰਾਜਾ ਸਾਹਿਬ, ਭਾਈ ਮਨਸਾ ਸਿੰਘ ਕੀਰਤਨੀਏ ਬੜੇ ਲਾਜਵਾਬ ਨੇ, ਬੜੇ ਕੀਰਤਨ ਦੇ ਧਣੀ ਨੇ, ਰੱਬੀ ਰੂਹ ਨੇ, ਤੇ ਮੇਰੇ ਵੱਲੋਂ ਬੇਨਤੀ ਹੈ ਇਹ ਵੀ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਾਲੀ ਹਾਲਤ ਹੈ ਨਾ, ਉਹ ਬੜੀ ਮਾੜੀ ਹੈ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਮੈਂ ਇਹਨਾਂ ਨੂੰ ਅੱਜ 10,000 ਮੋਹਰਾਂ ਦੇਣ ਦਾ ਐਲਾਨ ਕਰਦਾ ਤੇ ਇਹਨਾਂ ਨੂੰ ਬੇਨਤੀ ਕਰੋ ਕਿ ਇਹ ਮੇਰੇ ਘਰ ਆਉਣ ਮਹਿਲਾਂ ਵਿੱਚ ਤੇ ਮੈਂ ਆਪ ਜੀ ਨੂੰ ਲੰਗਰ ਪ੍ਰਸ਼ਾਦਾ ਪਾਣੀ ਵੀ ਛਕਾਉਣਾ ਹੈ। ਆਪਾਂ ਗੱਲ ਕਰਦੇ ਹਾਂ ਵੀ ਸੰਤ ਸਹਿਣਸ਼ੀਲ ਸੰਤਨ ਕਿੰਨੀ ਹੈ ਅੰਦਰ। ਹੁਣ ਮਹਾਰਾਜਾ ਰਣਜੀਤ ਸਿੰਘ ਇਹ ਕਹਿ ਕੇ ਸੱਦਾ ਪੱਤਰ ਦੇ ਕੇ ਚੱਲ ਗਿਆ ਵਾਪਸ। ਇੱਕ ਦੋ ਦਿਨ ਲੰਘੇ, ਉਡੀਕਦਾ ਰਿਹਾ ਵੀ ਰਾਜੇ ਮਹਾਰਾਜਿਆਂ ਨੂੰ, ਅਮੀਰਾਂ ਨੂੰ ਤੇ ਲੋਕ ਜੇ ਨਾ ਵੀ ਸੱਦਣ ਲੋਕ ਫਿਰ ਵੀ ਚੱਲ ਜਾਂਦੇ ਨੇ। ਗਰੀਬ ਤਾਂ ਹਾੜੇ ਕੱਢ ਲਏ, ਲੋਕ ਫਿਰ ਵੀ ਨਹੀਂ ਜਾਂਦੇ। ਗੁਰੂ ਗਰੀਬ ਨਿਵਾਜ ਲਫ਼ਜ਼ ਕਿਉਂ ਜੁੜਿਆ? ਮਲਕ ਭਾਗੋ ਆਵਾਜ਼ਾਂ ਮਾਰਦਾ। ਗੁਰੂ ਨਾਨਕ ਪਾਤਸ਼ਾਹ ਲਾਲੋ ਤਰਖਾਣ ਦੇ ਘਰ ਜਾਂਦੇ, ਉਹਨੇ ਆਵਾਜ਼ ਵੀ ਕੋਈ ਨਹੀਂ ਮਾਰੀ, ਪਰ ਉਹਨੇ ਬਾਹਰੋਂ ਨਹੀਂ ਆਵਾਜ਼ ਮਾਰੀ, ਉਹਨੇ ਅੰਦਰੋਂ ਆਵਾਜ਼ ਮਾਰੀ। ਮਲਕ ਭਾਗੋ ਬਾਹਰੋਂ ਮਾਰਦਾ, ਅੰਦਰ ਤੇ ਹੰਕਾਰ ਬੋਲਦਾ ਉਹਦੇ, ਤੇ ਸਤਿਗੁਰੂ ਅੰਦਰ ਦੀ ਤੇ ਗੱਲ ਜਾਣਦੇ ਨੇ। ਬੇਨਤੀ ਕਰ ਰਹੇ ਸਾਂ, ਮਹਾਰਾਜਾ ਰਣਜੀਤ ਸਿੰਘ ਇੱਕ ਦੋ ਦਿਨ ਬਤੀਤ ਹੋਏ, ਸੁਨੇਹਾ ਲਾਇਆ ਕਿ ਆਏ ਨਹੀਂ ਵੀ ਕੀ ਗੱਲ। ਫਿਰ ਆਪ ਖੁਦ ਚੱਲ ਕੇ ਆਏ। ਆ ਕੇ ਕਹਿੰਦੇ, ਭਾਈ ਸਾਹਿਬ ਤੁਹਾਨੂੰ ਮੈਂ ਬੁਲਾਇਆ ਵੀ ਸੀ ਘਰੇ ਲੰਗਰ ਪ੍ਰਸ਼ਾਦਾ ਪਾਣੀ ਛਕਣ ਲਈ। ਉਹ ਕਹਿੰਦੇ ਨਹੀਂ, ਅਸੀਂ ਆਪਣੇ ਘਰ ਹੀ ਛਕਦੇ ਹਾਂ, ਤੇ ਆ ਮੇਰੇ ਵੱਲੋਂ 10,000 ਮੋਹਰਾਂ। ਤੇ ਅੱਗੋਂ ਰਾਗੀ ਮਨਸਾ ਸਿੰਘ ਜੀ ਉਹ ਕਹਿਣ ਲੱਗੇ, ਵੇਖੋ ਹੁਣ ਅੱਜ ਤੁਸੀਂ ਹੁਣ ਕਈਆਂ ਕਹਿਣਾ ਵੀ ਤੁਹਾਡੇ ਰਾਗੀ ਜਾਂ ਤੁਸੀਂ, ਕਿਉਂਕਿ ਗੱਲ ਫਿਰ ਬੰਦਾ ਸਾਡੇ ਤੇ ਲਿਆ ਕੇ ਖਤਮ ਕਰਦਾ। ਪਰ ਦੋਵਾਂ ਪਾਸੇ ਦੇਖੋ ਨਾ, ਦੋਵੇਂ ਪਾਸੇ, ਇੱਕ ਪਾਸਾ ਨਾ ਦੇਖੋ। ਇੱਕ ਬੰਨੇ ਮਹਾਰਾਜਾ ਰਣਜੀਤ ਸਿੰਘ ਦੀ ਵੀ ਤੇ ਭਾਵਨਾ ਵੇਖੋ ਨਾ, ਤੇ ਇੱਕ ਬੰਨੇ ਰਾਗੀ ਮਨਸਾ ਸਿੰਘ ਦੀ ਵੀ ਭਾਵਨਾ, ਦੋਵਾਂ ਦੀਆਂ ਭਾਵਨਾ ਜੁੜੀਆਂ। ਹੁਣ ਰਾਗੀ ਮਨਸਾ ਸਿੰਘ ਜੀ ਕਹਿੰਦੇ ਵੀ ਨਹੀਂ, ਮੈਨੂੰ ਜੀ ਮਾਇਆ ਦੀ ਨਹੀਂ ਲੋੜ। ਕੀ ਮੈਂ ਜਿਹਦਾ ਕੀਰਤਨ ਕਰਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਕੀ ਉਹਨੂੰ ਮੇਰੀ ਗਰੀਬੀ ਹਾਲਤ ਦਾ ਪਤਾ ਨਹੀਂ ਹੈ? ਕਹਿੰਦੇ ਜੀ ਪਤਾ ਹੈ। ਤੇ ਰਾਗੀ ਮਨਸਾ ਸਿੰਘ ਜੀ ਗੁਰਮੁਖ ਪਿਆਰੇ ਕਹਿਣ ਲੱਗੇ, ਫਿਰ ਤੁਸੀਂ ਗੁਰੂ ਰਾਮਦਾਸ ਸਾਹਿਬ ਜੀ ਦਾ ਰੋਲ ਕਿਉਂ ਅਦਾ ਕਰ ਰਹੇ ਹੋ? ਤੁਹਾਨੂੰ ਜੇ ਪਤਾ ਹੈ, ਮੇਰੇ ਗੁਰੂ ਨੂੰ ਪਤਾ, ਪਰ ਤੁਸੀਂ ਇਹ ਕਿਉਂ ਕਰ ਰਹੇ ਹੋ? ਉਹ ਕਹਿੰਦਾ ਜੀ ਤੁਹਾਡੀ ਜਿਹੜੀ ਆਰਥਿਕ ਮਾਲੀ ਹਾਲਤ ਹੈ, ਮੈਂ ਚਾਹੁੰਦਾ ਕਿ ਤੁਹਾਨੂੰ ਮੈਂ ਕੁਝ ਮੋਹਰਾਂ ਦਿਆਂ ਤੇ ਤੁਸੀਂ ਇਹ ਆਪਣੀ ਮਾਲੀ ਹਾਲਤ ਠੀਕ ਕਰ ਲਓ। ਤੇ ਰਾਗੀ ਮਨਸਾ ਸਿੰਘ ਜੀ ਕਹਿਣ ਲੱਗੇ, ਮਹਾਰਾਜਾ ਸਾਹਿਬ ਨੂੰ ਉਹਨਾਂ ਨੇ ਬੁਰਾ ਨਹੀਂ ਬੋਲਿਆ, ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਨੇ। ਹੁਣ ਕੋਈ ਤੁਹਾਡੀ ਮਦਦ ਕਰਨੀ ਚਾਹਵੇ, ਜਿਵੇਂ ਸੰਗਤ ਹੈ, ਤੁਸੀਂ ਰਾਗੀ ਢਾਡੀ ਸੇਵਾਦਾਰਾਂ ਨੂੰ ਦਿੰਦੇ ਹੋ, ਤੇ ਜੇ ਕੋਈ ਮੇਰੇ ਵਰਗਾ ਕਵੇ ਨਹੀਂ ਨਹੀਂ ਮੈਂ ਨਹੀਂ ਲੈਣੇ, ਤੇ ਬਾਅਦ ਵਿੱਚ ਕਹੀ ਜਾਵੇ ਵੀ ਐਦਾਂ ਕਹਿ ਕੇ ਤਾਂ ਕੰਮ ਜਿਹਾ ਹੀ ਖਰਾਬ ਕਰ ਲਿਆ, ਫਿਰ ਮਨ ਵਿੱਚ ਪਛਤਾਈ ਜਾਵੇ ਬੰਦਾ। ਨਹੀਂ। ਹੁਣ ਰਾਗੀ ਮਨਸਾ ਸਿੰਘ ਕਹਿੰਦੇ, ਮਹਾਰਾਜਾ ਸਾਹਿਬ, ਜਿਹੜੀ ਤੁਹਾਡੀ ਭਾਵਨਾ ਹੈ ਆਪਣੇ ਲੈਵਲ ਤੇ, ਤੁਹਾਡੀ ਜਿਹੜੀ ਅਵਸਥਾ, ਮੈਂ ਤੁਹਾਡੀ ਭਾਵਨਾ ਦੀ ਮੈਂ ਕਦਰ ਕਰਦਾ, ਪਰ ਮੇਰੀ ਜਿਹੜੀ ਅੰਦਰੋਂ ਭਾਵਨਾ ਹੈ ਕਿ ਜਿੰਨਾ ਕੁ ਮੈਨੂੰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ ਹੈ, ਜਿੱਥੇ ਮੈਂ ਹਾਂ ਮੈਂ ਉੱਥੇ ਠੀਕ ਹਾਂ। ਤੇ ਮਹਾਰਾਜਾ ਰਣਜੀਤ ਸਿੰਘ ਰਾਗੀ ਮਨਸਾ ਸਿੰਘ ਜੀ ਦਾ ਇਹ ਸਬਰ ਤੇ ਸੰਤੋਖ ਤੇ ਸ਼ਾਂਤ ਸੁਭਾਅ ਦੇਖ ਕੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਲੋਕ ਉਡੀਕਦੇ ਨੇ, ਸਿਜਦਾ ਕਰਦੇ ਨੇ, ਤੇ ਉਹ ਰਾਗੀ ਮਨਸਾ ਸਿੰਘ ਜੀ ਦੀ ਸ਼ਖਸੀਅਤ ਤੋਂ ਇੰਨਾ ਕੁ ਪ੍ਰਭਾਵਿਤ ਹੋਇਆ ਕਿ ਹੱਥ ਜੋੜ ਕੇ ਅੱਗੇ ਖਲੋ ਗਿਆ ਤੇ ਕਹਿੰਦਾ, ਮਹਾਰਾਜ ਜਿਹੜੀ ਤੁਹਾਡੀ ਅਵਸਥਾ ਹੈ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਕਬੀਰ ਸੰਤ ਨ ਛਾੜੈ ਸੰਤਈ, ਜੇ ਕੋਟਕ ਮਿਲੈ ਅਸੰਤ, ਮਲਿਆਗਰ ਭੁਯੰਗਮ, ਮਲਿਆਗਰ ਚੰਦਨ, ਭੁਯੰਗਮ ਸੱਪ। ਮਲਿਆਗਰ ਇੱਕ ਪਹਾੜ ਹੈ ਤੇ ਉਹਦੇ ਉੱਪਰ ਚੰਦਨ ਦੇ ਬ੍ਰਿਛ ਹੁੰਦੇ ਨੇ, ਤੇ ਉਹਦੇ ਉੱਪਰ ਭੁਯੰਗਮ ਸੱਪ ਹੈ ਜਿਹੜੇ ਆਲੇ ਦੁਆਲੇ ਲਪੇਟੇ ਹੁੰਦੇ ਨੇ। ਪਰ ਇੰਨੇ ਜ਼ਹਿਰੀਲੇ ਸੱਪ ਲਪੇਟਣ ਸਦਕਾ ਵੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਚੰਦਨ ਹੈ ਨਾ ਜਿਹੜਾ, ਉਹ ਜ਼ਹਿਰੀਲੇ ਨਾਗਾਂ ਦੀ ਜ਼ਹਿਰ ਨਹੀਂ ਕਬੂਲਦਾ, ਭਾਵੇਂ ਉਹਦੇ ਆਲੇ ਦੁਆਲੇ ਨਹੀਂ। ਇਸੇ ਤਰ੍ਹਾਂ ਜਿਹੜਾ ਬੰਦਗੀ ਵਾਲੇ ਨਾਲ ਰੱਬ ਦੇ ਨਾਲ ਜੁੜਿਆ, ਮਾਹੌਲ ਜਿੱਦਾਂ ਦਾ ਮਰਜ਼ੀ ਹੋਵੇ, ਉਹ ਆਪਣੀ ਅੰਦਰਲੀ ਸੀਤਲਤਾ ਨਹੀਂ ਛੱਡਦਾ। ਕਬੀਰ ਸੰਤ ਨ ਛਾੜੈ ਸੰਤਈ, ਜੇ ਕੋਟਕ ਮਿਲੈ ਅਸੰਤ, ਮਲਿਆਗਰ ਭੁਯੰਗਮ ਬੇਢਿਓ ਤਾਂ ਸੀਤਲਤਾ ਨਾ ਤਜੰਤ। ਜ਼ਹਿਰੀਲੇ ਸੱਪ ਨੇ ਆਲੇ ਦੁਆਲੇ, ਪਰ ਉਹਨੇ ਫੇਰ ਵੀ ਆਪਣਾ ਅੰਦਰੋਂ ਸ਼ਾਂਤ ਸੁਭਾਅ, ਸੁਗੰਧੀ ਨਹੀਂ ਛੱਡੀ। ਇੱਕ ਬੇਨਤੀ ਕਰਕੇ ਸਮਾਪਤੀ ਕਰਾਂ। ਸਹਿਣਸ਼ੀਲ ਸੰਤੰ ਸਮ ਮਿੱਤਰਸ ਦੁਰਜਨੈ, ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟਤੇ। ਆਵਦ ਕਹਿੰਦੇ ਨੇ ਸ਼ਸਤਰ ਨੂੰ, ਉਪਤਿਸ਼ਟਤੇ ਕਹਿੰਦੇ ਨੇ ਖਲੋਤਾ ਹੋਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੁਣ ਸੰਤ ਦਾ ਸੁਭਾਅ ਕੀ ਹੈ, ਸੰਤ ਕਿਹਨੂੰ ਕਹਿੰਦੇ ਨੇ? ਜਿਹੜਾ ਅੰਦਰੋਂ ਜੁੜਿਆ ਨਾ, ਉਹਦੇ ਬਾਰੇ ਕੋਈ ਬਾਹਰੋਂ ਜੋ ਮਰਜ਼ੀ ਸੋਸ਼ਲ ਮੀਡੀਆ ਤੇ ਇੱਧਰ ਉੱਧਰ ਜੋ ਮਰਜ਼ੀ ਲਿਖੀ ਬੋਲੀ ਜਾਵੇ, ਜੇ ਉਹ ਨਹੀਂ ਨਾ ਥਿੜਕਦਾ, ਜੇ ਨਹੀਂ ਡੋਲਦਾ ਕਿ ਵੀ ਚਲੋ ਉਹਨਾਂ ਦੀ ਸਭ ਦੀ ਡਿਊਟੀ ਲੱਗੀ ਹੈ, ਰੱਬ ਉਹਨਾਂ ਦਾ ਭਲਾ ਕਰੇ, ਤੇ ਸਮਝ ਲਓ ਉਹੀ ਸੰਤ ਹੈ। ਉਹ ਕੋਈ ਟਰੱਕ ਚਲਾਉਣ ਵਾਲਾ ਵੀ ਹੋ ਸਕਦਾ ਹੈ, ਉਹ ਕੋਈ ਮੇਰੀ ਮਾਤਾ ਭੈਣ ਵੀ ਹੋ ਸਕਦੀ ਹੈ, ਉਹ ਕੋਈ ਕਿਰਤ ਕਰਨ ਵਾਲਾ ਵੀ ਹੋ ਸਕਦਾ ਹੈ, ਉਹ ਪੈਂਟ ਸ਼ਰਟ ਵਿੱਚ ਵੀ ਹੋ ਸਕਦਾ, ਕੱਪੜੇ ਨਹੀਂ ਮਾਇਨੇ ਰੱਖਦੇ ਸੰਤ ਲਈ, ਕਿਉਂਕਿ ਅਵਸਥਾ ਨੂੰ ਆਖਿਆ। ਮਹਾਰਾਜ ਕਹਿੰਦੇ ਸਹਿਣਸ਼ੀਲ ਸੰਤੰ ਸਮ ਮਿੱਤਰਸ ਦੁਰਜਨੈ, ਕਹਿੰਦੇ ਸੰਤ ਉਹ ਹੈ ਸਮ ਮਿੱਤਰਸ, ਸਮ ਦੇ ਅਰਥ ਨੇ ਬਰਾਬਰ। ਕਹਿੰਦੇ ਦੁਸ਼ਮਣ ਆ ਕੇ ਉਹਦੇ ਅੱਗੇ ਹਥਿਆਰ ਲੈ ਕੇ ਖਲੋ ਜੇ ਤੇ ਇੱਕ ਮਿੱਤਰ ਕਹਿੰਦੇ ਉਹਦੇ ਅੱਗੇ ਭੋਜਨ ਦੀ ਥਾਲੀ ਲੈ ਕੇ ਖਲੋਤਾ ਹੋਵੇ। ਕਹਿੰਦੇ ਜਿਹੜਾ ਸੰਤ ਹੈ ਨਾ, ਉਹਦੀ ਬਿਰਤੀ, ਉਹਦੇ ਖਿਆਲ ਮਿੱਤਰ ਤੇ ਦੁਸ਼ਮਣ ਲਈ ਸੇਮ ਹੀ ਨੇ। ਸਹਿਣਸ਼ੀਲ ਸੰਤੰ ਸਮ ਮਿੱਤਰਸ ਦੁਰਜਨੈ, ਨਾਨਕ ਭੋਜਨ ਅਨਿਕ ਪ੍ਰਕਾਰੇਣ। ਕਹਿੰਦੇ ਮਿੱਤਰ ਥਾਲੀ ਲੈ ਕੇ ਆ ਗਿਆ ਭੋਜਨ ਦੀ, ਨਿੰਦਕ ਆਵਦ, ਨਿੰਦਕ ਬੰਦਾ ਸ਼ਸਤਰ ਲੈ ਕੇ ਖਲੋਤਾ ਹੈ। ਨਿੰਦਕ ਆਵਦ, ਆਵਦ ਮੈਨੇ ਤਲਵਾਰ, ਹਥਿਆਰ, ਉਪਤਿਸ਼ਟ ਤੇ ਅੱਗੇ ਖੜਾ ਹੈ। ਮਹਾਰਾਜ ਕਹਿੰਦੇ ਜਿਹੜਾ ਮਹਾਂਪੁਰਸ਼ ਹੈ ਨਾ ਗੁਰਮੁਖ, ਉਹਦੇ ਲਈ ਮਿੱਤਰ ਤੇ ਦੁਸ਼ਮਣ, ਭੋਜਨ ਖਵਾਉਣ ਵਾਲਾ ਤੇ ਭੋਜਨ ਖੋਹਣ ਵਾਲਾ ਉਹਦੇ ਲਈ ਸੇਮ ਹੀ ਨੇ। ਮਹਾਰਾਜ ਕਹਿੰਦੇ ਆਹ ਹੈ ਸੰਤ ਦੀ ਪਦਵੀ ਤੇ ਇਹਨੂੰ ਕਹਿੰਦੇ ਨੇ ਸੰਤ। ਗੁਰੂ ਕਿਰਪਾ ਕਰੇ, ਮਿਹਰ ਕਰਨ।